ਨੂੰ ਜੀਵਨ ਦੀ ਖੇਡ ਚੰਗੀ ਲੱਗਦੀ ਆ, ਤਾੜੀਆਂ ਜ਼ੋਰਦਾਰ ਮਾਰ ਦਈਏ। ਮਾਣੂਕੇ ਗਿੱਲ ਵਾਲਾ ਇਸ ਵੇਲੇ ਜੀਵਨ, ਜੀਵਨ ਮੁੰਡਾ ਇੰਗਲੈਂਡ ਦੇ ਸੀਜ਼ਨ ਦਾ ਬੈਸਟ ਬਣਿਆ। ਕਬੱਡੀ ਦੇ ਵਿੱਚ ਬਹੁਤ ਪਿੰਡ ਆ, ਪਰ ਕਾਲੇ ਸੰਘੇ ਵਾਲਿਆਂ ਦੀ ਚੜ੍ਹਤ ਤੇ ਮਾਣੂਕੇ ਗਿੱਲ ਵਾਲੇ ਨੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਜੀਵਨ ਮਾਣੂਕੇ ਵਾਲਾ ਫੇਰ ਆ ਗਿਆ। ਦਰਸ਼ਕ ਵੀਰਿਓ, ਤਾੜੀਆਂ ਮਾਰ ਕੇ ਐਨ ਦਰਸ਼ਕ ਜਿਹੜੇ ਜੀਵਨ ਦਾ ਕਹਿੰਦੇ ਹੌਸਲਾ ਅਫਜ਼ਾਈ ਕਰਦੇ ਆ। ਮਾਣੂਕੇ ਗਿੱਲ ਵਾਲਾ ਇੱਕ ਕੰਨੀ ਤੇ ਗੁਰੂ ਲੱਗਿਆ ਹੋਇਆ, ਕਾਲੇ ਸੰਘਿਆਂ ਵਾਲਾ ਸਨੀ, ਤੇ ਪੁਆਇੰਟ ਜੀਵਨ ਮਾਣੂਕੇ ਗਿੱਲ ਵਾਲਾ ਆਪਣੀ ਟੀਮ ਦੇ ਹਿੱਸੇ ਵਿੱਚ।
ਕਿੱਦਾਂ
ਪਹੁੰਚੇ ਮੰਜ਼ਲ ਤੇ ਸਰਚ ਕਰਿਓ ਜੰਗਲ ਪਨਾਮਾ। ਕਹਿੰਦਾ ਥੋੜੇ ਬਹੁਤ ਖੁਸ਼ ਹੋਏ, ਬਾਕੀ ਮੱਚਿਆ ਸਰੀਕਾ।
ਹੈਲੋ।
ਪਿੰਡ ਵਾਲੇ ਗੱਲਾਂ ਕਰਦੇ ਵੀ ਜੀਵਨ ਦਾ ਭਰਾ ਵੀ ਰਹਿੰਦਾ ਵਿੱਚ ਅਮਰੀਕਾ। ਹੁਣ ਮਾਣੂਕੇ ਗਿੱਲ ਵਾਲਾ ਜੀਵਨ, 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 ਜੀਵਨ।
ਚੌਥੇ ਚੌਥੇ ਮੈਚ ਦੀਆਂ ਟੀਮਾਂ ਜਿਹੜੀਆਂ ਨੋਟ ਕਰਨਗੀਆਂ। ਚੌਥੇ ਮੈਚ ਲਈ ਕੈਨੇਡਾ
ਸੰਧੂ, ਦਲਜੀਤ ਸਿੰਘ ਜੀ ਸਹੋਤਾ ਸਾਹਿਬ, ਸਤਨਾਮ ਸਿੰਘ ਜੀ ਸਰਾਏ ਬਿੰਦੀ ਸਰਾਏ। ਜੀਵਨ ਆ ਗਿਆ। ਸੋਖਾ ਰੰਧਾਵਾ ਵੀ ਵੇਖਦਾ ਕੁਇਕ ਟਾਇਰ ਵਾਲਾ। ਹੁਣ ਜੀਵਨ ਦੀ ਰੇਡ, ਹੱਲਾ ਗੁੱਲਾ ਹੋ ਗਿਆ ਦਰਸ਼ਕਾਂ 'ਚ। ਵੇਖੀਏ ਮਾਣੂਕੇ ਗਿੱਲ ਵਾਲਾ, ਪਰ ਜਾਫੀ ਔਲਖ ਵਾਲਾ। ਜਿਹਨੂੰ ਜਿਹਨੂੰ ਜੀਵਨ ਦੀ ਖੇਡ ਚੰਗੀ ਲੱਗੀ, ਤਾੜੀਆਂ ਜ਼ੋਰਦਾਰ।
ਖੇਡ ਕਬੱਡੀ ਦਾ ਲੈ ਵੀ ਪਿਰਤਿਆ ਕਰਦੇ ਗੱਲ, ਅਜੂਬਾ ਆ ਗਿਆ ਖੇਡ ਕਬੱਡੀ ਦਾ।
ਕੀਪਾ ਟਾਂਡਾ ਜੀ। ਲੈ ਵੀ ਹੈਰੀ ਵੀਰ, ਰੈਂਬੋ ਸਿੱਧੂ ਦੀ ਗੱਡੀ ਦੀ ਚਾਬੀ ਜਿਸ ਵੀ ਵੀਰ ਕੋਲ ਹੈ, ਉਹਨਾਂ ਨੂੰ ਬਹੁਤ ਜ਼- ਜ਼ਰੂਰਤ ਹੈ, ਐਮਰਜੈਂਸੀ, ਪਲੀਜ਼ ਉਹ ਜਿਹੜੀ ਉਹ ਗੱਡੀ ਦੀ ਚਾਬੀ ਰੈਂਬੋ ਸਿੱਧੂ ਦੀ ਉਹਨਾਂ ਤੱਕ ਪੁੱਜਦੀ ਕਰ ਦਿਓ, ਮਿਹਰਬਾਨੀ ਹੋਵੇਗੀ।
ਇਧਰ ਪੁਆਇੰਟ ਜਿਹੜਾ ਮਾਣੂਕੇ ਗਿੱਲ ਵਾਲੇ ਜੀਵਨ ਨੇ ਯੂ ਐਸ ਏ।
ਜ਼ੋਰਦਾਰ ਮਾਰ ਦਿਓ। ਐਨ ਕਹਿੰਦੇ ਮਾਣੂਕੇ ਵਾਲਾ ਹੈ ਕਿ ਦੁਨੀਆ ਤੇ ਸੱਤ ਅਜੂਬੇ, ਅੱਠਵਾਂ ਤੇਰਾ ਯਾਰ ਕੁੜੇ। ਇਹਨੂੰ ਅਜੂਬਾ ਆਖਿਆ ਜਾਂਦਾ ਖੇਡ ਕਬੱਡੀ ਦੇ ਵਿੱਚ। ਫੁਰਤੀਲਾ ਜਿਹਾ, ਜੋਸ਼ੀਲਾ ਜਿਹਾ ਖਿਡਾਰੀ, ਐਨ ਦਿਲ ਜਿੱਤਦਾ। ਇੱਕ ਵਾਰੀ ਟੱਚ ਲਾ ਕੇ ਦੂਰ ਹੋ ਜੇ ਫੇਰ ਲੋਟ ਨਹੀਂ ਆਉਂਦਾ, ਪਰ ਫਰਿਆਦ ਅਰਸ਼ ਵੀ ਜੱਫੇ ਖਰਿਆਂ ਨੂੰ ਪਾਉਂਦਾ। ਆਓ ਗਿਆ, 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 ਆਓ ਗਿਆ। ਸਿਰਾ ਲਾ ਗਿਆ ਉਹ ਮੁੰਡਿਆ, ਸਿਰਾ ਲਾ ਗਿਆ ਉਹ ਮਾਣੂਕੇ ਵਾਲਿਆ, ਦਿਲ ਜਿੱਤ ਗਿਆ ਪਿਰਤਿਆ।